ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਅੱਜ ਦਾ ਮੌਸਮ ਦਾ ਹਾਲ ਕਿ ਜਿਹੜੀ ਕੱਲ ਵਿਜ਼ਿਬਿਲਟੀ ਵੀਹ ਤੋਂ ਤੀਹ ਪਰਸੈਂਟ ਸੀਗੀ, ਉਹ ਅੱਜ ਥੋੜੀ ਜੀ ਜ਼ਿਆਦਾ ਨਜ਼ਰ ਆ ਰਹੀ ਹੈ। ਵਿਜ਼ਿਬਿਲਟੀ ਥੋੜੀ ਜੀ ਵਧੀ ਹੋਈ ਹੈ। ਪਰ ਦੂਸਰੇ ਪਾਸੇ ਮੌਸਮ ਵਿਭਾਗ ਦੇ ਮਾਹਰਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਬੱਦਲਵਾਹੀ ਹੋ ਸਕਦੀ ਹੈ, ਬੂੰਦਾਬਾਂਦੀ ਹੋ ਸਕਦੀ ਹੈ, ਜਿਹਦੇ ਨਾਲ ਮੌਸਮ ਸਾਫ਼ ਹੋਣ ਦੀ ਅਸਾਰ ਜਿਹੜੇ ਹੈਗੇ ਉਹ ਨਜ਼ਰ ਆ ਰਹੇ ਨੇ। ਔਰ ਇਹ ਵੀ ਦੱਸਣਯੋਗ ਹੈ ਕਿ ਅ, ਜੇ ਸਵੇਰ ਵੇਲੇ ਠੰਡ ਹੁੰਦੀ ਹੈ, ਅ, ਧੁੰਦ ਪਈ ਹੁੰਦੀ ਹੈ, ਤਾਂ ਦੁਪਹਿਰ ਦੇ ਟਾਈਮ ਧੁੱਪ ਜ਼ਰੂਰ ਨਿਕਲਦੀ, ਸੂਰਜ ਦੇਵਤਾ ਦੇ ਦਰਸ਼ਨ ਜ਼ਰੂਰ ਹੁੰਦੇ ਨੇ। ਔਰ ਇੱਕ ਅ, ਜਿਹੜੇ ਟ੍ਰੈਫਿਕ ਪੁਲਿਸ ਵਾਲੇ ਮੁਲਾਜ਼ਮ ਹੈਗੇ, ਉਹਨਾਂ ਨੂੰ ਜ਼ਰੂਰ ਅਪੀਲ ਕਰਨਾ ਕਰਨਾ ਚਾਹਾਂਗੇ ਅਸੀਂ ਅ, ਆਪਣੇ ਚੈਨਲ ਦੇ ਮਾਧਿਅਮ ਨਾਲ ਕਿ ਜਿਹੜੇ ਲੋਕ ਸਿਲੰਡਰ ਦੀ ਗੱਡੀਆਂ ਜਿਹੜੀਆਂ, ਜਿੱਦਾਂ ਇਹ ਗੱਡੀਆਂ ਦੋ ਖੜੀਆਂ ਹੈਗੀਆਂ, ਇੱਕ ਸਰਵਿਸ ਲਾਈਨ ਤੇ ਹੈਗੀ, ਇੱਕ ਮੇਨ ਹਾਈਵੇ ਤੇ ਖੜੀ ਆ, ਇਹਨਾਂ ਨੂੰ ਕਿਤੇ ਨਾ ਕਿਤੇ ਅਹ, ਕਿਸੇ ਸੇਫ ਜਗ੍ਹਾ ਤੇ ਖੜਾਰਿਆ ਜਾਵੇ ਤਾਂ ਕਿ ਜਿਹੜੀਆਂ ਅਣਸੁਖਾਵੀਂ ਘਟਨਾਵਾਂ ਹੁੰਦੀਆਂ ਉਹਨਾਂ ਤੋਂ ਬਚਾਅ ਹੋ ਸਕੇ, ਕਿਉਂਕਿ ਇਦਾਂ ਦੀ ਘਟਨਾ ਹੀ ਬੀਤੇ ਦਿਨੀ ਇੱਕ ਵਾਪਰ ਚੁੱਕੀ ਹੈ, ਜਿੱਥੇ ਕਿ ਪੀਏਪੀ ਤੋਂ ਇੱਕ ਅਹ, ਬੱਸ ਚੱਲਦੀ ਹੈ ਕਿ ਇੱਕ ਟੈਂਕਰ ਦੇ ਨਾਲ ਮੁਕੇਰੀਆਂ ਦੇ ਵਿੱਚ ਵੱਜ ਜਾਂਦੀ ਹੈ ਔਰ ਕਾਫੀ ਦਰਦਨਾਕ ਹਾਦਸਾ ਜਿਹੜਾ ਹੋ- ਹੁੰਦਾ, ਉੱਥੇ ਤਿੰਨ ਤੋਂ ਚਾਰ ਜਣਿਆਂ ਦੀ ਮੌਤ ਵੀ ਹੋ ਜਾਂਦੀ ਆ। ਇਦਾਂ ਦੀਆਂ ਗੱਡੀਆਂ ਨੂੰ ਮੇਨ ਹਾਈਵੇ ਦੇ ਉੱਤੇ ਨਾ ਖੜਾਰਿਆ ਜਾਵੇ। ਇਸ ਕਰਕੇ ਅਸੀਂ ਟ੍ਰੈਫਿਕ ਪੁਲਿਸ ਨੂੰ ਵੀ ਇਹ ਦਰਖਾਸਤ ਕਰਦੇ ਆ, ਅਪੀਲ ਕਰਦੇ ਕਿ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਡੀਆਂ ਹੈਗੀਆਂ ਉਹਨਾਂ ਨੂੰ ਕਿਸੇ ਸੇਫ ਜਗ੍ਹਾ ਤੇ ਖੜਾਰਨ ਦੀ ਅਪੀਲ ਕੀਤੀ ਜਾਵੇ ਇਹਨਾਂ ਡਰਾਈਵਰਾਂ ਨੂੰ, ਤਾਂ ਕਿ ਅਣਸੁਖਾਵੀਂ ਘਟਨਾ ਨਾ ਵਾਪਰੇ। ਇਸ ਕਰਕੇ ਇਹ ਦੂਸਰੇ ਪਾਸੇ ਜਿਹੜੀਆਂ ਗੱਡੀਆਂ ਹੈਗੀਆਂ ਉਹ ਆਪਣੀਆਂ ਲਾਈਟਾਂ ਜਿਹੜੀਆਂ ਜਗਾ ਕੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਸਪੀਡ ਜਿਹੜੀ ਹੈਗੀ ਉਹ ਘੱਟ ਨਜ਼ਰ ਆ ਰਹੀ। ਤਸਵੀਰਾਂ 'ਚ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਦਾ ਕਿ ਜਿਹੜੀਆਂ ਗੱਡੀਆਂ ਹੈਗੀਆਂ ਉਹ ਲਾਈਟਾਂ ਜਗਾ ਕੇ, ਇੰਡੀਕੇਟਰ ਚਲਾ ਕੇ ਅਹ, ਚੱਲਦੀਆਂ ਹੋਈਆਂ, ਸਲੋ ਸਪੀਡ ਤੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਅੱਜ ਦਾ ਟੈਂਪਰੇਚਰ ਦੀ ਜੇ ਗੱਲ ਕਰੀਏ, ਇਸ ਵੇਲੇ ਦਾ ਟੈਂਪਰੇਚਰ ਛੇ ਡਿਗਰੀ ਸੈਲਸੀਅਸ ਹੈਗਾ ਔਰ ਅੱਜ ਵੀ ਅਹ, ਜਿਹੜਾ ਨਵਾਂ ਸ਼ਹਿਰ ਹੈਗਾ ਉਹਦਾ ਟੈਂਪਰੇਚਰ ਜਿਹੜਾ ਹਜੇ ਵੀ ਘੱਟ ਅਹ, ਦੱਸਿਆ ਜਾ ਰਿਹਾ ਅਹ, ਮੌਸਮ ਵਿਭਾਗ ਦੇ ਮਾਹਰਾਂ ਵੱਲੋਂ। ਔਰ ਜਿਹੜੇ ਮਾਹਰ ਡਾਕਟਰ ਹੈਗੇ ਨੇ ਉਹਨਾਂ ਵੱਲੋਂ ਵੀ ਖਾਸ ਹਦਾਇਤਾਂ ਕੀਤੀਆਂ ਗਈਆਂ ਕਿ ਜੇ ਘਰੋਂ ਬਾਹਰ ਨਿਕਲਦੇ ਹੋ ਤਾਂ ਗਰਮ ਕੱਪੜੇ ਪਾ ਕੇ ਨਿਕਲੋ ਅ, ਔਰ ਇੰਨੀ ਠੰਡ ਦੇ ਵਿੱਚ ਅਗਰ ਜੇ ਜ਼ਰੂਰੀ ਕੰਮ ਹੈਗਾ ਤਾਂ ਹੀ ਬਾਹਰ ਨਿਕਲੋ, ਅਦਰਵਾਈਜ਼ ਘਰੋਂ ਨਿਕਲਣ ਤੋਂ ਗੁਰੇਜ਼ ਕਰੋ, ਘਰੋਂ ਨਾ ਨਿਕਲੋ, ਕਿਉਂਕਿ ਜਿੰਨੇ ਵੀ ਵਾਹਨ ਹੈਗੇ, ਜਿੰਨੀਆਂ ਵੀ ਗੱਡੀਆਂ ਹੈਗੀਆਂ ਇਸ ਵੇਲੇ ਅ, ਤਮਾਮ ਲਾਈਟਾਂ ਜਗਾ ਕੇ, ਇੰਡੀਕੇਟਰ ਚਲਾ ਕੇ ਸਲੋ ਸਪੀਡ ਤੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਇਸ ਵੇਲੇ। ਤੁਸੀਂ ਦੇਖ ਸਕਦੇ ਹੋ ਨੈਸ਼ਨਲ ਹਾਈਵੇ ਇੱਕ ਦੀਆਂ ਤਸਵੀਰਾਂ ਨੇ। ਔਰ ਦੂਸਰੇ ਪਾਸੇ ਜਿਹੜੀਆਂ ਗੱਡੀਆਂ ਸੜਕਾਂ ਦੇ ਉੱਤੇ ਡਰਾਈਵਰ ਜਿਹੜੇ ਗੱਡੀਆਂ ਖੜਾਰ ਕੇ ਜਾਂਦੇ ਨੇ, ਉਹਨਾਂ ਨੂੰ ਅਸੀਂ ਆਪਣੇ ਮਾਧਿਅਮ ਨਾਲ ਅਪੀਲ ਕਰਦੇ ਹਾਂ, ਦਰਖਾਸਤ ਕਰਦੇ ਹਾਂ ਕਿ ਇੱਦਾਂ ਦੀਆਂ ਗੱਡੀਆਂ ਜਿਹੜੀਆਂ ਹੈਗੀਆਂ, ਚਾਹੇ ਉਹ ਸਿਲੰਡਰਾਂ ਦੀਆਂ ਹੋਣ, ਚਾਹੇ ਕਿਸੇ ਤਰ੍ਹਾਂ ਦੀਆਂ ਵੀ ਗੱਡੀਆਂ ਹੋਣ, ਹਾਈਵੇ ਦੇ ਉੱਤੇ ਨਾ ਖੜੀਆਂ ਕਰਨ। ਜਿੱਥੇ ਪਾਰਕਿੰਗ ਏਰੀਆ ਹੈਗਾ ਉੱਥੇ ਹੀ ਪਾਰਕ ਕੀਤੀਆਂ ਜਾਣ, ਤਾਂ ਕਿ ਅਣਸੁਖਾਵੀਆਂ ਘਟਨਾ ਜਿਹੜੀਆਂ ਹੈਗੀਆਂ ਉਹ ਨਾ ਵਾਪਰ ਸਕਣ, ਕਿਉਂਕਿ ਬੀਤੇ ਦਿਨੀ ਇੱਕ ਸੜਕੀ ਹਾਦਸੇ ਦੌਰਾਨ ਚਾਰ ਪੁਲਿਸ ਮੁਲਾਜ਼ਮਾਂ ਦੀ ਮੌਤ ਹੋਈ ਸੀਗੀ। ਔਰ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ, ਸਮਾਂ ਨੌਂ ਵਜੇ ਦੇ ਕਰੀਬ ਦਾ ਸਮਾਂ ਹੈਗਾ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਲੋ ਸਪੀਡ ਤੇ ਗੱਡੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਮੌਸਮ ਵਿਭਾਗ ਦੇ ਮਾਹਰਾਂ ਅਨੁਸਾਰ ਅ, ਅੱਜ ਹਲਕੀ ਬੂੰਦਾਬਾਂਦੀ ਜਿਹੜੀ ਹੈਗੀ ਉਹ ਹੋ ਸਕਦੀ ਹੈ ਔਰ ਇਸ ਦੇ ਨਾਲ ਜਿਹੜਾ ਅ, ਮੌਸਮ ਹੈਗਾ ਉਹਦੇ ਖੁੱਲਣ ਦੇ ਅਸਾਰ, ਯਾਨੀ ਕਿ ਜਿਹੜਾ ਧੁੰਦ ਪੈ ਰਹੀ ਹੈ ਉਸ ਤੋਂ ਨਿਜਾਤ ਮਿਲਣ ਦੀ ਅਸਾਰ ਜਿਹੜੇ ਹੈਗੇ ਉਹ ਜ਼ਰੂਰ ਦੱਸੇ ਜਾ ਰਹੇ ਨੇ। ਪਰ ਫਿਲਹਾਲ ਇਹ ਤਸਵੀਰਾਂ ਦੇ ਵਿੱਚ ਇਹ ਕਿ ਹਜੇ ਜਿਹੜੀ ਹੱਡ ਚੀਰਵੀਂ ਠੰਡ ਹੈ ਉਸ ਤੋਂ ਨਿਜਾਤ ਮਿਲਣ ਦੇ ਕਿਤੇ ਕੋਈ ਅਸਾਰ ਨਜ਼ਰ ਨਹੀਂ ਆ ਰਹੇ, ਪਰ ਮੌਸਮ ਵਿਭਾਗ ਵੱਲੋਂ ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਅੱਜ ਕਿਤੇ ਨਾ ਕਿਤੇ ਬੂੰਦਾਬਾਂਦੀ ਹੋ ਸਕਦੀ ਹੈ, ਜਿਹਦੇ ਨਾਲ ਥੋੜੀ ਜਿਹੀ ਇਸ ਹੱਡ ਚੀਰਵੀਂ ਠੰਡ ਤੋਂ ਨਿਜਾਤ ਜ਼ਰੂਰ ਮਿਲੇਗੀ। ਤਾਜ਼ਾ ਅਪਡੇਟ ਲਈ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।